ਜੇਜੋਂ ਦੇ ਇਲਾਕੇ ਦੇ ਵਿੱਚ ਇੱਕ ਹੜ੍ਹ ਆਉਣ ਦੇ ਨਾਲ, ਪਾਣੀ ਦੇ ਤੇਜ਼ ਵਹਾਅ ਦੇ ਨਾਲ ਇੱਕ ਇਨੋਵਾ ਕਾਰ ਜਿਹੜੀ ਆ ਉਸ ਦੀ ਚਪੇਟ ਵਿੱਚ ਆ ਗਈ ਸੀ ਤੇ ਇੱਕ ਪਰਿਵਾਰ ਦੇ ਗਿਆਰਾਂ ਜੀਆਂ ਦੀ ਜਿਹੜੀ ਮੌਤ ਹੋ ਗਈ ਸੀ ਤੇ ਇੱਕ ਮੈਂਬਰ ਜਿਹੜਾ ਬਚਿਆ ਸੀ ਤੇ ਕਾਫੀ ਡਰਾਵਣਾ ਮਾਹੌਲ ਬਣ ਗਿਆ ਸੀ। ਇਲਾਕਾ ਵਾਸੀਆਂ ਦੇ ਮਨਾਂ ਦੇ ਵਿੱਚ ਇੱਕ ਡਰ ਪੈਦਾ ਹੋ ਗਿਆ ਸੀ। ਪਰ ਐਮਪੀ ਸਾਹਿਬ ਨੇ, ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਉਹ ਵੀ ਮੌਕਾ ਦੇਖਣ ਗਏ ਸੀ ਤੇ ਉਹਨਾਂ ਵੱਲੋਂ ਵੀ ਕੁਝ ਆਸ਼ਵਾਸਨ ਦਿੱਤਾ ਗਿਆ ਸੀ ਕਿ ਇਸ ਪ੍ਰਤੀ ਅਸੀਂ ਕਾਰਵਾਈਆਂ ਕਰਾਂਗੇ, ਇਸ ਦਾ ਕੋਈ ਪ੍ਰਬੰਧ ਕਰਾਂਗੇ। ਪਰ ਅੱਜ ਦੀ ਤਾਜ਼ਾ ਜੋ ਖਬਰ ਸਾਹਮਣੇ ਆ ਰਹੀ ਹੈ, ਜੇਜੋਂ ਦੇ ਵਿੱਚ ਇੱਕ ਵਾਰ ਫਿਰ ਪਾਣੀ ਦਾ ਤੇਜ਼ ਵਹਾਅ ਔਰ ਜਾ ਆ ਜਾਣ ਕਾਰਨ ਇੱਕ ਕਾਰ ਉਹਦੀ ਚਪੇਟ ਵਿੱਚ ਆ ਰਹੀ ਹੈ, ਪਰ ਇਲਾਕਾ ਵਾਸੀਆਂ ਵੱਲੋਂ ਉਸ ਨੂੰ ਬਚਾਇਆ ਜਾ ਰਿਹਾ। ਤੇ ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਆਪਣੇ GBC UPDATE ਦੇ ਮਾਧਿਅਮ ਦੇ ਰਾਹੀਂ, ਉਹ ਦ੍ਰਿਸ਼ ਤੁਸੀਂ ਦੇਖ ਕੇ ਖੁਦ ਵੀ ਇਸ ਚੀਜ਼ ਨੂੰ ਮਹਿਸੂਸ ਕਰੋਗੇ ਕਿ ਕਿੰਨਾ ਕੁ ਪ੍ਰਬੰਧ ਮੰਤਰੀ ਸਾਹਿਬ ਵੱਲੋਂ ਜਾਂ ਐਮਪੀ ਸਾਹਿਬਾਨ ਵੱਲੋਂ ਇਹ ਕੀਤਾ ਗਿਆ ਤੇ ਕਿੰਨਾ ਕੁ ਉਹ ਜੇਜੋਂ ਦੇ ਇਲਾਕੇ ਦੇ ਵਿੱਚ ਜੋ ਲੋਕ ਰਹਿੰਦੇ ਨੇ ਜਾਂ ਉੱਥੋਂ ਨਿਕਲਣਾ ਚਾਹੁੰਦੇ ਨੇ, ਉਸ ਰਸਤੇ ਤੋਂ ਨਿਕਲਦੇ ਨੇ, ਉਹ ਕਿੰਨਾ ਕੁ ਉਹਨਾਂ ਦੀ ਇਸ ਚੀਜ਼ ਦੇ ਵਿੱਚ ਸੇਫਟੀ ਹੈ। ਪਰ ਹੁਣ ਦੇ ਹਾਲਾਤ ਨੂੰ ਦੇਖਦੇ ਹੋਏ ਲੱਗਦਾ ਕਿ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਜਾਂ ਮੰਤਰੀ ਸਾਹਿਬ ਇਸ ਚੀਜ਼ ਨੂੰ ਅਣਗੌਲਿਆ ਕਰਕੇ ਆਪਣਾ ਹੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜਿਉਂ ਦਾ ਤਿਉਂ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਜਾਂ ਆਪਣਾ ਉਦਘਾਟਨ ਦੇ ਵਿੱਚ ਸਮਾਂ ਬਤੀਤ ਕਰ ਰਹੇ ਨੇ। GBC UPDATE ਦੇ ਨਾਲ ਕੈਮਰਾਮੈਨ ਜਤਿੰਦਰ ਸਿੰਘ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।
ਓਏ ਨਾਲ ਧੱਕਾ ਵੀ ਲਾਇਓ।
ਪਾਣੀ ਵੱਧ ਗਿਆ ਆ, ਥੱਲੇ ਆ।